ਬਾਈ ਸਾਡਾ ਆਇਆ। ਮਿੱਡੇ ਦੀ ਧਰਤੀ ਤੇ ਵੀ ਥੋੜ੍ਹੇ ਦਿਨਾਂ ਨੂੰ ਬਹੁਤ ਵਧੀਆ ਮੇਲਾ ਹੋਵੇਗਾ। ਵਧੀਆ ਪਲੇਅਰ ਆ ਸਾਡਾ ਬਿੰਦੂ ਮਿੱਡੇ ਵਾਲਾ।
ਹੈਲੋ। ਹਾਂਜੀ। 57 ਕਿਲੋ। ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਲਾਸਟ ਕਬੱਡੀ ਓਪਨ ਦੇ ਮੁਕਾਬਲੇ ਹੋਣੇ ਤੇ ਕਬੱਡੀ 65 ਕਿਲੋ ਦੇ ਗੱਲਾਂ ਵੱਖਰੀਆਂ ਹੋਣਗੀਆਂ ਮੇਰੇ ਵੀਰੋ। ਵੱਧ ਜਿਹੜਾ ਸਹਿਯੋਗ ਦਿਆ ਕਰਕੇ ਜਿਹੜਾ ਛੇਵਾਂ ਦਰਿਆ ਕਹਿੰਦੇ ਨਸ਼ਿਆਂ ਦਾ ਚੱਲ ਰਿਹਾ, ਉਹਨੂੰ ਰੋਕਣ ਲਈ ਜਿਹੜੇ ਖੇਡ ਮੇਲੇ ਮੁੰਡਾ ਹੋਣਾ ਅਰਨੀ ਵਾਲਾ ਤੇ ਸਰਾਵਾਂ, ਇਹ ਵੀ ਟੀਮਾਂ ਤਿਆਰ ਹਨ ਵੀ ਦੂਜਾ ਮੈਚ ਹੋਣਾ। ਟੀਮਾਂ ਨੂੰ ਬੇਨਤੀ ਹੈ ਵੀ 2 ਮਿੰਟ ਟਾਈਮ ਨਹੀਂ ਲਾਉਣਾ ਆਪਾਂ, ਲਾਈਟਾਂ ਲੂਟਾਂ ਕੋਈ ਨਹੀਂ। ਜਿਹੜੇ ਆਪਾਂ 6-7 ਵਜੇ ਨੂੰ ਫਾਈਨਲ ਕਰਾ ਦੇਣਾ 75 ਦੇ ਵੀ ਤੇ 57 ਦੇ ਵੀ। ਇਹ ਪਹਿਲਾ ਮੁਕਾਬਲਾ ਹੋਣਾ, ਟੀਮਾਂ ਵਜਨ ਕਰਾ ਲਓ ਬਈ। ਕਰਦੇ ਆ ਇੱਕ ਇੱਕ ਪਲ ਕਹਿੰਦੇ ਕੈਮਰੇ ਦੇ ਵਿੱਚ ਕਰਨਗੇ ਸਾਡੇ ਵੀਰ, ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਬਾ ਜੀ, ਤੁਸੀਂ ਪੰਨੀ ਵਾਲਾ ਫੱਤਾ ਦੇ ਹੈੱਡ ਗ੍ਰੰਥੀ ਹੋ, ਬੜਾ ਲੰਬੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਹੋ। ਵੀ ਜਿਹੜਾ ਟੂਰਨਾਮੈਂਟ ਤੇ ਪੰਨੀ ਵਾਲੇ ਫੱਤੇ 'ਚ ਹਰੇਕ ਸਾਲ ਹੁੰਦਾ ਹੈ, ਤੇ ਕੀ ਬੱਚਿਆਂ ਨੂੰ ਫਾਇਦਾ ਇਹਦਾ ਵੀ ਟੂਰਨਾਮੈਂਟ ਕਰਾਏ ਦਾ? ਕਈ ਲੋਕ ਤਾਂ ਇਹ ਕਹਿੰਦੇ ਆ ਵੀ ਐਵੇਂ 5-7 ਲੱਖ ਰੁਪਇਆ ਪਿੰਡੋਂ ਕੱਢ ਦਿੰਦੇ ਆ ਸਾਲ ਦੇ ਸਾਲ, ਕੋਈ ਫਾਇਦਾ ਨਹੀਂ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜਾ ਨਗਰ ਦੇ ਵੱਲੋਂ ਹਰ ਸਾਲ ਦੇ ਸਾਲ ਉਪਰਾਲਾ ਕੀਤਾ ਜਾਂਦਾ ਨੌਜਵਾਨਾਂ ਵੱਲੋਂ ਤੇ ਨਗਰ ਦੀ ਪੰਚਾਇਤ ਵੱਲੋਂ ਜੋ ਇਹ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾਂਦਾ, ਬੜਾ ਸ਼ਲਾਘਾਯੋਗ ਇਹ ਨਗਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ, ਤਾਂ ਕਿ ਜਦੋਂ ਬੱਚੇ ਕਬੱਡੀ ਦੇ ਵੱਲ, ਖੇਡਾਂ ਦੇ ਵੱਲ ਪ੍ਰੇਰਿਤ ਹੁੰਦੇ ਨੇ, ਖੇਡਾਂ ਦੇ ਵੱਲ ਆਉਂਦੇ ਨੇ, ਸਭ ਤੋਂ ਪਹਿਲੀ ਤਾਂ ਗੱਲ ਵੀ ਉਹ ਨਸ਼ਿਆਂ ਤੋਂ ਦੂਰ ਰਹਿੰਦੇ ਨੇ। ਜਦੋਂ ਕੋਈ ਵੀ ਬੱਚਾ ਜਾਂ ਨੌਜਵਾਨ ਨਸ਼ੇ ਤੋਂ ਦੂਰ ਰਹੂਗਾ, ਇੱਕ ਤਾਂ ਉਹਦੀ ਜਿਹੜੀ ਸਿਹਤ ਹੈ ਉਹ ਤੰਦਰੁਸਤ ਰਹੇਗੀ ਤੇ ਉਹ ਮਾੜੇ ਕੰਮਾਂ ਵੱਲ ਨਹੀਂ ਜਾਵੇਗਾ, ਉਹਨਾਂ ਦਾ ਦਿਮਾਗ ਉੱਧਰ ਨਹੀਂ ਜਾਵੇਗਾ, ਖੇਡਾਂ ਵੱਲ ਉਹਨਾਂ ਦਾ ਦਿਮਾਗ ਰਹੂਗਾ। ਤੇ ਇਹ ਬੜਾ ਸ਼ਲਾਘਾਯੋਗ ਕਦਮ ਹੈ ਜਿਹੜਾ ਹਰ ਸਾਲ ਦੇ ਸਾਲ ਨਗਰ ਪੰਨੀ ਵਾਲਾ ਫੱਤਾ ਦੀਆਂ ਸੰਗਤਾਂ ਦੇ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ।
ਨਸ਼ੇ ਤੋਂ ਸਿਵਾਏ ਹੋਰ ਵੀ ਕੋਈ ਇਹਨਾਂ ਦਾ ਫਾਇਦਾ ਖੇਡਾਂ ਦਾ, ਵੀ ਚਲੋ ਨਸ਼ੇ ਤੋਂ ਬਚ ਕੇ ਹੋਰ?
ਹਾਂਜੀ, ਹੋਰ ਵਧੀਆ ਬਹੁਤ ਫਾਇਦੇ ਆ। ਜਿਵੇਂ ਬੱਚੇ ਮੰਨ ਕੇ ਚੱਲੋ ਵੀ ਖੇਡਾਂ 'ਚ ਆਉਂਦੇ ਆ ਤੇ ਖੇਡਾਂ ਦੇ ਵੱਲੋਂ ਪ੍ਰੇਰਿਤ ਹੋ ਕੇ ਬੱਚਿਆਂ ਨੂੰ ਅਗਾਂਹ ਨੌਕਰੀਆਂ ਮਿਲ ਸਕਦੀਆਂ, ਕੋਈ ਪੁਲਿਸ ਦੇ ਵਿੱਚ ਭਰਤੀ ਹੋ ਜਾਂਦਾ, ਫੌਜ ਦੇ ਵਿੱਚ ਜਾਂਦਾ, ਹੋਰ ਚੰਗੇ ਅਹੁਦਿਆਂ ਤੇ ਜਿਨ੍ਹਾਂ ਨੂੰ ਜਿਹੜੇ ਨਵੇਂ ਮੁੰਡੇ ਵਧੀਆ ਉੱਠਦੇ ਆ, ਉਹਨਾਂ ਨੂੰ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਉਹ ਆਪਣੇ ਵੱਲ ਪ੍ਰੇਰਿਤ ਕਰਦੀਆਂ ਕਿ ਤਾਂ ਕਿ ਉਹਨਾਂ ਨੂੰ ਵੇਖ ਕਰਕੇ ਵੀ ਜਿਹੜੇ ਹੋਰ ਵੀ ਬੱਚੇ ਆ ਉਹ ਅੱਗੇ ਨੂੰ ਵਧਣ।
ਇਹ ਕਈ ਬੱਚੇ ਐਸੇ ਆ ਵੀ ਸੁਣਨ ਦੇ ਵਿੱਚ ਆਇਆ ਜਿਨ੍ਹਾਂ ਦੇ ਡੋਪ ਟੈਸਟ ਫੇਲ ਹੁੰਦੇ ਆ, ਉਹ ਸਿਰਫ ਜਿੱਤ ਦੀ ਭਾਵਨਾ ਨਾਲ ਹੀ ਖੇਡਦੇ ਆ ਵੀ ਅਸੀਂ ਜਿੱਤ ਗਏ। ਉਹ ਕੁਝ ਖਾ ਕੇ, ਕੋਈ ਪਾਊਡਰ ਸ਼ਾਊਡਰ ਜਾਂ ਉਹ ਕੋਈ ਟੀਕਾ ਟੂਕਾ ਲਾ ਕੇ ਖੇਡਦੇ ਆ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਸੁਝਾਅ ਵੀ ਜੇਕਰ ਖੇਡ ਖੇਡਣੀ ਆ ਤਾਂ ਨੇਚਰ ਖੇਡੋ, ਕੋਈ ਨਸ਼ਾ ਕਰਕੇ, ਕੋਈ ਟੀਕਾ ਲਾ ਕੇ, ਕੋਈ ਕੈਪਸੂਲ ਵਗੈਰਾ ਖਾ ਕੇ, ਇਸ ਤਰ੍ਹਾਂ ਦਾ ਨਸ਼ਾ ਕਰਕੇ ਖੇਡ ਨਹੀਂ ਖੇਡਣੀ ਚਾਹੀਦੀ, ਕਿਉਂਕਿ ਜਦੋਂ ਇਸ ਤਰ੍ਹਾਂ ਕੋਈ ਖੇਡੇਗਾ ਤੇ ਉਹਨਾਂ ਨੂੰ ਵੇਖ ਕੇ ਉਹਦਾ ਨੁਕਸਾਨ ਹੀ ਪਹੁੰਚੇਗਾ, ਫਾਇਦਾ ਕੋਈ ਨਹੀਂ ਹੋਏਗਾ। ਇਸ ਕਰਕੇ ਖਿਡਾਰੀਆਂ ਨੂੰ ਇਹੋ ਬੇਨਤੀ ਹੈ ਕਿ ਜਿੰਨੇ ਵੀ ਖਿਡਾਰੀ ਨੇ ਉਹ ਨਸ਼ਾ ਮੁਕਤ ਹੋ ਕੇ ਬਿਨਾਂ ਟੀਕਿਆਂ ਤੋਂ, ਬਿਨਾਂ ਕੈਪਸੂਲਾਂ ਤੋਂ ਖੇਡਣ, ਤਾਂ ਜੋ ਜਿਹੜੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਸੇਧ ਮਿਲ ਸਕੇ।
ਬਾਬਾ ਜੀ, ਜਿਵੇਂ ਪਿੰਡਾਂ ਦੀਆਂ ਕਮੇਟੀਆਂ ਵੱਲੋਂ, ਕਲੱਬਾਂ ਵੱਲੋਂ ਜੋ ਟੂਰਨਾਮੈਂਟ ਪਿੰਡਾਂ ਦੇ ਵਿੱਚ ਕਰਵਾਏ ਜਾਂਦੇ ਆ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਸਰਕਾਰ ਵੀ ਨਸ਼ਿਆਂ, ਜੋ ਨਸ਼ੇ ਹੈ, ਚਿੱਟਾ ਜੋ ਡਰੱਗ ਹੈਗਾ, ਮਾੜਾ ਨਸ਼ਾ ਹੈਗਾ, ਇਸ ਨੂੰ ਬੰਦ ਕਰਾਉਣ ਵਾਸਤੇ ਜੋ ਸਰਕਾਰ ਵੀ ਖੇਡਾਂ ਕਰਾਉਣ ਜਾਂ ਟੂਰਨਾਮੈਂਟ ਕਰਾਉਣ?
ਹਾਂ, ਸਰਕਾਰਾਂ ਦਾ ਇਸ ਦੇ ਵਿੱਚ ਯਾਨੀ ਕਿ ਵੀ ਜੇ ਖੇਡਾਂ ਕਰਾਉਣ, ਜੋ ਨਗਰ ਦੀਆਂ ਪੰਚਾਇਤਾਂ ਉਹਨਾਂ ਨੂੰ ਸਹਾਇਤਾ ਦੇਣ, ਮਾਲੀ ਸਹੂਲਤ ਦੇਣ ਤੇ ਫੰਡ ਦੇਣ, ਤਾਂ ਕਿ ਜਿਹੜੀਆਂ ਨਗਰ ਦੀਆਂ ਪੰਚਾਇਤਾਂ ਵੀ ਹੈ, ਠੀਕ ਹੈ ਨਾ, ਉਹ ਵੀ ਖੇਡਾਂ ਕਰ ਸਕਣ। ਤੇ ਬਾਕੀ ਜਿਹੜਾ ਨਸ਼ਾ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ, ਇਹ ਮੇਰਾ ਖਿਆਲ ਹੈ ਵੀ ਇਕੱਲਾ ਸਾਨੂੰ ਸਰਕਾਰਾਂ ਤੱਕ ਸੀਮਤ ਨਹੀਂ ਰੱਖਣਾ ਚਾਹੀਦਾ, ਇਸ ਦੇ ਵਿੱਚ ਉਪਰਾਲੇ ਕਰਨੇ ਚਾਹੀਦੇ ਆ। ਪਿੰਡਾਂ ਦੇ ਵਿੱਚ ਕਮੇਟੀਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਨੂੰ ਵੀ ਇਹ ਹੰਭਲਾ ਮਾਰਨਾ ਚਾਹੀਦਾ ਹੈ, ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਤਸਕਰ ਹੈ ਉਸ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏ, ਤਾਂ ਕਿ ਕੋਈ ਵੀ ਨਗਰ ਦੇ ਵਿੱਚ, ਪਿੰਡ ਦੇ ਵਿੱਚ ਕਿਸੇ ਦੇ ਬੱਚੇ ਨੂੰ ਨਸ਼ੇ ਤੇ ਨਾ ਲਾਵੇ।
Thank you Baba ji.
ਪਹਿਲਾ ਦਿਨ ਹੈ ਔਰ ਅੱਜ ਦੇ ਦਿਨ ਦੇ ਵਿੱਚ ਵੱਡੇ ਮੁਕਾਬਲੇ ਕਬੱਡੀ 57 ਕਿਲੋ, ਕਬੱਡੀ 75 ਕਿਲੋ ਭਾਰ ਦੇ ਖੇਡੇ ਜਾਣਗੇ। ਬੇਨਤੀ ਕਿਰਪਾ ਮੇਰੇ ਵੀਰੋ ਸੰਤਾਂ ਮਹਾਂਪੁਰਸ਼ਾਂ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਦਰਮਿਆਨ ਭਰਵੀਂ ਹਾਜ਼ਰੀ ਬਾਬਾ ਸੋਹਣ ਸਿੰਘ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਹੈ। ਡੇਰਾ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ, ਮੁਖੀ ਸੰਤ ਬਾਬਾ ਪ੍ਰੇਮ ਸਿੰਘ ਜੀ, ਬਾਬਾ ਸੋਹਣ ਸਿੰਘ ਜੀ ਤੇ ਬਾਬਾ ਮੋਹਨ ਸਿੰਘ ਜੀ ਮੇਰੇ ਵੀਰੋ ਸਾਡੇ ਸਤਿਕਾਰਯੋਗ ਨੇ। ਸਾਡੇ ਦਰਮਿਆਨ ਬਾਬਾ ਸੋਹਣ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਟੀਮਾਂ ਨੂੰ ਆਪਾਂ ਜਲਦੀ ਜਿਹੜਾ ਲਾਈਨ ਅਪ ਕਰੀਏ।
ਸਤਿ ਸ੍ਰੀ ਅਕਾਲ।
ਆਜੋ, ਧੰਨ ਬਾਬਾ ਖੁਸ਼ਦਿਲ, ਸੁੱਖ ਸ਼ਾਂਤੀ ਬਖਸ਼ੇ ਖਿਡਾਰੀ। ਹੋਰ
ਦੀਆਂ ਟੀਮਾਂ, ਸ਼ੋ ਮੈਚ ਮੁਕਾਬਲਾ ਹੋਵੇਗਾ ਔਰ ਮੈਂ ਦੇਖ ਰਿਹਾ ਵੀ ਨਾਲ ਸਾਡੇ ਟੂਰਨਾਮੈਂਟ
ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਤੇ ਆਵਨ ਕਾ ਸਦਕਾ ਸਭ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਸ਼ਹਿਰੀ ਐ, ਦੇਗ ਦੇਗ ਫਤਿਹ ਬਿਰਦ ਕੀ ਪੈ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਪਾਵਨ ਚਰਨਾਂ ਕਮਲਾਂ ਵਿਖੇ ਸਨਿਮਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਪਾਵਨ ਮਹਾਂਵਾਕ ਨੇ, ਉਤਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਪਾਵਨ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਜੀਓ, ਨਗਰ ਪਿੰਡ ਪੰਨੀ ਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਵੱਲੋਂ ਇਕੱਤਰਿਤ ਹੋ ਕਰਕੇ 31ਵੇਂ ਟੂਰਨਾਮੈਂਟ, ਕਬੱਡੀ ਦੇ ਟੂਰਨਾਮੈਂਟ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਇਕੱਤਰਿਤ ਹੋ ਕਰਕੇ ਜੋ ਅੱਜ ਦਾ ਕਬੱਡੀ ਦਾ ਟੂਰਨਾਮੈਂਟ ਆਰੰਭ ਕੀਤਾ ਜਾ ਰਿਹਾ ਹੈ, ਆਪ ਜੀ ਨੇ ਕਿਰਪਾ ਬਖਸ਼ਿਸ਼ ਕਰਨੀ, ਸਮੂਹ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਮੂਹ ਪ੍ਰਬੰਧਕ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਆਪਸੀ ਏਕਤਾ ਇਤਫਾਕ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨੀ, ਐਸ ਵੇਲੇ ਦੀਆਂ ਹਾਜ਼ਰੀਆਂ ਦਾ ਪ੍ਰਵਾਨ ਕਰ ਲੈਣੀਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਤਿਗੁਰੂ ਜੀ, ਹਰ ਪ੍ਰਕਾਰ ਸਹਾਇਤਾ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋ ਕਰਕੇ ਆਪ ਜੀ ਨੇ ਕਾਰਜ ਸਫਲੇ ਬਖਸ਼ਿਸ਼ ਕਰਨੇ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਪਾਤਸ਼ਾਹ, ਪਾਵਨ ਮਹਾਂਵਾਕਾਂ ਅਨੁਸਾਰ ਆਪ ਜੀ ਨੇ ਕਾਰਜ ਸਫਲੇ ਬਖਸ਼ਿਸ਼ ਕਰਨੇ ਜੀ। ਹੁਣ ਆਪ ਜੀ ਆਗਿਆ ਬਖਸ਼ਿਸ਼ ਕਰੋ ਜੀ, ਕਬੱਡੀ ਦੇ ਟੂਰਨਾਮੈਂਟ ਆਰੰਭ ਕਰਨ ਦੀ, ਆਰੰਭਤਾ ਦੀ ਸ਼ੁਰੂਆਤ ਕਰਨ ਦੀ ਆਪ ਜੀ ਆਗਿਆ ਬਖਸ਼ਿਸ਼ ਕਰਨੀ। ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਤਿਗੁਰਾਂ ਨੇ ਬੇਅੰਤ ਕਿਰਪਾ ਕੀਤੀ ਹੈ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਨਾਮ ਉੱਤੇ ਜੋ ਸਪੋਰਟਸ ਕਲੱਬ ਇਸ ਨਗਰ ਪਿੰਡ ਪੰਨੀ ਵਾਲਾ ਫੱਤਾ ਦੀਆਂ ਸੰਗਤਾਂ ਨੇ ਬਣਾਇਆ, ਉਹਨਾਂ ਵੱਲੋਂ ਹਰੇਕ ਸਾਲ ਇਹ ਯੋਗ ਕਦਮ ਪੁੱਟੇ ਜਾਂਦੇ ਨੇ, ਜੋ ਅੱਜ ਦੇ ਯੁੱਗ ਅੰਦਰ ਅਤੀ ਲਾਜ਼ਮੀ ਹੈ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ ਨਾ, ਉਹ ਇੰਨਾ ਭਿਆਨਕ ਹੋ ਚੁੱਕਿਆ ਹੈ, ਇੰਨਾ ਦਰਦਨਾਕ ਹੋ ਚੁੱਕਿਆ ਹੈ ਕਿ ਜਿਹੜੀ ਸਾਡੀ ਬਿਰਤੀ ਹੈ, ਉਹ ਚੰਗੇ ਪਾਸੇ ਜਾਂਦੀ ਹੋਈ ਨਹੀਂ, ਉਹ ਸੱਚ ਦੇ ਪਾਸੇ ਜਾਂਦੀ ਹੋਈ ਨਹੀਂ। ਇੰਨੇ ਹਾਲਾਤ ਜਿਹੜੇ ਮਾੜੇ ਹੋ ਚੁੱਕੇ। ਇਹਨਾਂ ਹਾਲਾਤਾਂ ਵਿੱਚ ਜਦੋਂ ਅਸੀਂ ਇੱਦਾਂ ਦੇ ਏਕਤਾ ਭਰੇ ਪ੍ਰੋਗਰਾਮ ਕਰਾਵਾਂਗੇ ਨਾ, ਤੇ ਲੋਕਾਂ ਦੇ ਮਨਾਂ ਵਿੱਚ ਇੱਕ ਚੰਗੀ ਜਾਗਰੂਕਤਾ ਜਿਹੜੀ ਉਹ ਪੈਦਾ ਹੋਏਗੀ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਅੱਜ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਜਿਸ ਜਗ੍ਹਾ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਅਖੰਡੀ ਜੋਤ ਦੇ ਕਰਕੇ ਪ੍ਰੇਰਿਤ ਕੀਤਾ, ਜਿਸ ਜਗ੍ਹਾ ਤੋਂ ਉਹਨਾਂ ਨੇ ਇਸ ਧਰਮ ਦੀ ਆਰੰਭਤਾ ਕੀਤੀ, ਅਸੀਂ ਸੰਸਾਰੀ ਲੋਕ ਅੱਜ ਵੀ ਉੱਥੇ ਖੜ੍ਹੇ ਹਾਂ। ਉਹਨਾਂ ਦੇ ਕਿਸੇ ਵੀ ਇੱਕ ਗੁਣ ਨੂੰ ਅਸੀਂ ਆਪਣੇ ਜੀਵਨ 'ਚ ਧਾਰਨ ਨਹੀਂ ਕਰ ਸਕਦੇ। ਮਹਾਰਾਜ ਨੇ ਸਾਨੂੰ ਇਹ ਬਲ ਬਖਸ਼ੇ ਸਨ, ਪਰ ਸਾਡੇ ਬੱਚੇ ਅੱਜ ਭੈੜੀਆਂ ਕੁਰੀਤੀਆਂ ਵਿੱਚ ਪੈ ਕਰਕੇ ਆਪਣੀ ਜ਼ਿੰਦਗੀ ਨੂੰ ਗਲਤ ਰਸਤੇ ਤੇ ਤੋਰ ਰਹੇ। ਯਾਦ ਕਰੋ ਧੰਨ ਗੁਰੂ ਅੰਗਦ ਦੇਵ ਪਿਤਾ ਮਹਾਰਾਜ ਜੀ ਦਾ ਸਮਾਂ, ਜਿਸ ਸਮੇਂ ਸਤਿਗੁਰਾਂ ਨੇ ਆਪਣੇ ਸਿੱਖਾਂ ਦੇ ਬੱਚਿਆਂ ਨੂੰ ਤਾਕਤਾਂ ਤੇ ਜੌਹਰ ਦੇਣ ਵਾਸਤੇ ਖਡੂਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਅਖਾੜੇ ਦੀ ਸਥਾਪਨਾ ਕੀਤੀ। ਉੱਥੇ ਘੋਲ ਹੁੰਦੇ ਸਨ, ਕਬੱਡੀਆਂ ਖੇਡੀਆਂ ਜਾਂਦੀਆਂ ਸਨ, ਬੱਚਿਆਂ ਨੂੰ ਸਤਿਗੁਰਾਂ ਪਾਸੋਂ ਆਸ਼ੀਰਵਾਦ ਦਿੱਤੇ ਜਾਂਦੇ ਸਨ। ਧੰਨ ਗੁਰੂ ਅੰਗਦ ਦੇਵ ਪਿਤਾ ਮਹਾਰਾਜ ਆਪ ਅਖਾੜੇ ਵਿੱਚ ਬਿਰਾਜਮਾਨ ਹੋ ਕੇ ਉਹਨਾਂ ਬੱਚਿਆਂ ਦੇ ਜੌਹਰ ਤੱਕਦੇ ਸਨ। ਅੱਜ ਉਸ ਪ੍ਰੀਤ ਨੂੰ, ਉਸ ਨੀਤ ਨੂੰ ਅੱਗੇ ਤੋਰਦਿਆਂ ਇਹ ਕਦਮ ਹਰੇਕ ਸਾਲ ਪੰਨੀ ਵਾਲਾ ਫੱਤਾ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਪੋਰਟਸ ਕਲੱਬ ਦੇ ਬੱਚਿਆਂ ਵੱਲੋਂ ਬੜੇ ਪਿਆਰ ਸਹਿਤ ਮਨਾਇਆ ਜਾਂਦਾ। ਸਾਨੂੰ ਇਸ ਵਿੱਚ ਏਕਤਾ ਭਰਨੀ ਚਾਹੀਦੀ।
ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਇਹ ਰੋਸ਼ਨੀ ਹੈ, ਜੋ ਰੋਸ਼ਨੀ ਸਾਡੇ ਗਲਤ ਪਏ ਬੱਚੇ ਜੋ ਰਸਤੇ ਤੋਂ ਭਟਕ ਚੁੱਕੇ ਨੇ, ਉਹਨਾਂ ਦੇ ਹਿਰਦੇ 'ਚ ਉਹ ਚੰਗਿਆਈ ਦੀ ਰੋਸ਼ਨੀ ਪੈਦਾ ਕਰਦੀ ਹੈ। ਇੱਥੇ ਆਉਣ ਤੋਂ ਪਹਿਲਾਂ ਅਸੀਂ ਬਾਬਾ ਬਿੱਕਰ ਸਿੰਘ ਜੀ ਹੋਣਾਂ ਕੋਲ ਬੈਠੇ ਸਾਂ, ਜਿਹੜੇ ਨਾਮ ਦੀ ਢਾਬ ਵਡਿਆਲਾ ਮਹਾਂਪੁਰਖ ਨਾਲ ਨੇ। ਉੱਥੇ ਜਦੋਂ ਬੱਚਿਆਂ ਨੂੰ ਮਿਲਣ ਗਏ ਤੇ ਉਹਨਾਂ ਬੱਚਿਆਂ ਵਿੱਚ ਇੱਕ ਚੋਹਲਾ ਸਾਹਿਬ ਦਾ ਐਸਾ ਬੱਚਾ ਜੋ ਕਬੱਡੀ ਦਾ ਸਟਾਰ ਖਿਡਾਰੀ, ਅੱਜ ਉਹ ਭੈੜੀ ਕਿਰਤ ਵਿੱਚ ਪੈ ਗਿਆ। ਤੇ ਇਸ ਟਾਈਮ ਜਦੋਂ ਕਮੈਂਟਰੀ ਹੁੰਦੀ ਸੀ ਨਾ, ਆਵਾਜ਼ ਦੇ ਰਹੇ ਸਨ ਤੇ ਕੰਨਾਂ ਵਿੱਚ ਆਵਾਜ਼ ਪੈਂਦੀ ਤੇ ਮਨ ਵਲਵਲੇ ਖਾਂਦਾ ਸੀ ਕਿ ਮੈਂ ਕਿਹੜੇ ਰਸਤੇ ਤੇ ਤੁਰ ਪਿਆ, ਮੇਰੇ ਤੇ ਗੁਰੂ ਕਿਰਪਾ ਕਰੇ, ਮੈਂ ਫਿਰ ਉਹ ਜੌਹਰ ਆਪਣੇ ਗਰਾਊਂਡ ਵਿੱਚ ਦਿਖਾਵਾਂ। ਏਕਤਾ ਤੇ ਪਿਆਰ ਦੇ ਨਾਲ ਮਿਲ ਕੇ ਇੱਦਾਂ ਦੇ ਮਹਾਨ ਕਾਰਜ ਕਰਨ ਦੇ ਬਲ ਬਖਸ਼ਿਸ਼ ਕਰਨ। ਜਿੰਨੀਆਂ ਵੀ ਸੰਗਤਾਂ ਸਹਿਯੋਗ ਕਰ ਰਹੀਆਂ ਨੇ, ਸੇਵਾਵਾਂ ਕਰ ਰਹੀਆਂ ਨੇ, ਮਹਾਰਾਜ ਸਭਨਾਂ ਦੇ ਘਰ ਵਿੱਚ ਖੁਸ਼ੀਆਂ, ਸਭਨਾਂ ਦੇ ਘਰ ਵਿੱਚ ਆਨੰਦ ਅਤੇ ਸਭਨਾਂ ਦੇ ਘਰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮੋਹਨ ਸਿੰਘ ਜੀ ਅਰਨੀ ਵਾਲਾ, ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਵੀਰ ਆਏ ਨੇ, ਸਾਰਿਆਂ ਦਾ welcome ਹੈ, ਜੀ ਆਇਆਂ ਨੂੰ ਆਖਾਂਗੇ, ਧੰਨਵਾਦ ਹੈ। ਔਰ ਸੋ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ ਸਾਡੇ ਸਤਿਕਾਰਯੋਗ ਬਾਬਾ ਸੋਹਣ ਸਿੰਘ, ਬਾਬਾ ਮੋਹਨ ਸਿੰਘ ਜੀ ਅਰਨੀ ਵਾਲਾ, ਵੱਡਾ ਨਾਮ ਹੈ ਇਲਾਕੇ ਦੇ ਵਿੱਚ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਬਾਬਾ ਮੋਹਨ ਸਿੰਘ ਜੀ, ਤੇ ਕੱਲ੍ਹ ਨੂੰ ਬਾਬਾ ਸੋਹਣ ਸਿੰਘ ਜੀ ਵੀ ਨਾਲ ਆਉਣਗੇ। ਸੋ ਬਾਬਾ ਮੋਹਨ ਸਿੰਘ ਜੀ ਅੱਜ ਸਾਡੇ ਦਰਮਿਆਨ ਵਿਸ਼ੇਸ਼ ਤੌਰ ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਦੇ ਵੱਲੋਂ, ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡਾ ਮੇਲਾ ਵੀ ਵੀਰੋ, ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। 31। ਸਾਡੇ ਲਾਈਵ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ, ਸਾਡੇ ਪ੍ਰੈਸ ਮੀਡੀਆ ਤੋਂ ਸਤਿਕਾਰਯੋਗ ਵੀਰ ਆਏ ਨੇ, ਸੋ ਜੀ ਆਇਆਂ ਨੂੰ ਆਖਾਂਗੇ, ਸਾਰੇ ਸਤਿਕਾਰ ਦੇ ਯੋਗ ਨੇ ਸਾਡੇ।
ਕਾਪੀਆਂ ਕਿੱਧਰ ਗਈਆਂ? ਆ ਵੀ ਫੜਾ ਦੇ।
ਲੈ ਵੀ ਲਾਈਵ ਵਾਲੇ ਨੌਜਵਾਨਾਂ, ਤੂੰ ਵੀ ਆਪਣਾ ਜਿਹੜਾ ਮੂਵੀ ਵਾਲਾ ਕੈਮਰਾ ਸਟੇਜ ਵਾਲੀ ਸਾਈਡ ਘੁਮਾ ਦੀਂ ਨੌਜਵਾਨਾਂ। 57 ਕਿਲੋ ਭਾਰ ਦੇ ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਆ। ਕਬੱਡੀ 75 ਕਿਲੋ ਭਾਰ ਦੀਆਂ ਪਹਿਲੀਆਂ 16 ਟੀਮਾਂ ਅਸੀਂ ਐਂਟਰ ਕਰ ਲਈਆਂ। ਤਹਿ ਦਿਲੋਂ ਧੰਨਵਾਦ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲਿਆ ਬਾਬਾ ਜੀ ਵਿਸ਼ੇਸ਼ ਤੌਰ ਤੇ।
ਅੱਜ ਦੇ ਸਾਡੇ ਬੁਲਾਰੇ ਬਾਈ ਨਵਦੀਪ ਦਬੜੀ ਖਾਨਾ, ਨਾਲ ਸਾਗਰ ਖਿੜਕੀਆਂ ਵਾਲਾ ਬਾਈ ਸਾਡਾ ਇੰਟਰਨੈਸ਼ਨਲ ਬੁਲਾਰਾ, ਬੜਾ ਸੀਨੀਅਰ ਬੁਲਾਰਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਸਾਡੇ ਰੈਫਰੀ ਰਾਧੇ ਬਾਈ ਤੇ ਨਾਲ ਬਾਈ ਰਾਜਕੁਮਾਰ ਮਾਮੂ ਖੇੜਾ, ਕੌਰਾ ਵਾੜੇ ਭਾਈਕੇ ਵਾਲਾ, ਰਜਿੰਦਰ ਬਾਲੂ ਅਰਨੀ ਵਾਲਾ, ਬਿੱਟੂ ਕੁੰਡਲ ਮਹਿੰਗਾ ਰਾਣੀ ਵਾਲਾ, ਸਾਰੇ ਅਫੀਸ਼ਲਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪੈਂਦੀ ਕਬੱਡੀ, ਹੁੰਦਾ ਖੜਕਾ ਦੜਕਾ ਕਿ ਚੱਲ ਮੇਲੇ ਨੂੰ ਚੱਲੀਏ, ਪਾ ਲਾ ਗੇਅਰ ਤੂੰ ਗੱਡੀ ਦਾ, ਆ ਪੰਨੀ ਵਾਲੇ ਵਿੱਚ ਲੱਗਿਆ ਮੇਲਾ ਖੇਡ ਕਬੱਡੀ ਦਾ।
ਖੇਡ ਕਬੱਡੀ ਦਾ। ਇਹ ਬਿੱਲਾ ਜੀ ਨੇ ਜੱਫਾ ਲਾਇਆ।
ਸੰਦੀਪ ਕਲੱਬ ਲੱਖੇ ਵਾਲੀ ਤੇ ਕੋਟ ਭਾਈ। ਹਾਂਜੀ।
ਸਾਡੇ ਬਹੁਤ ਹੀ ਸਤਿਕਾਰ 31ਵੀਂ ਸ਼ਾਨਦਾਰ ਕਬੱਡੀ ਖੇਡ ਮੇਲੇ ਦੇ ਲਈ 31,000 ਰੁਪਏ ਦਾ ਵੱਡਾ ਯੋਗਦਾਨ ਹੈ। 31ਵਾਂ ਕਬੱਡੀ ਟੂਰਨਾਮੈਂਟ ਦੇ 31,000 ਦਾ ਯੋਗਦਾਨ ਹੈ। ਸਾਡੀ ਪਿਆਰੀ ਸ਼ਖਸੀਅਤ ਹੈ, ਅੱਜ ਵੀ ਭਰਵੀਂ ਹਾਜ਼ਰੀ ਤੇ ਕੱਲ੍ਹ ਨੂੰ ਵੀ।
ਬਹੁਤ ਵਧੀਆ ਬੁਲਾਰਾ ਨਾਲ ਸਾਡਾ ਵੀਰ ਸਾਗਰ ਖਿੜਕੀਆਂ ਵਾਲਾ। ਆਊਗੀ ਬਈ ਸਾਡੀ ਪ੍ਰਬੰਧਕ ਕਮੇਟੀ ਨੂੰ ਬੇਨਤੀ, ਆਪਾਂ ਲਾਈਟਾਂ ਨਹੀਂ ਲਾਈਆਂ, 75 ਦੇ ਮੈਚ ਵੀ ਕਰਾਉਣੇ ਆ। ਨੰਬਰ ਹੈਗੇ 6.5 7। ਕਿੰਨੇ ਵਾਰੀ ਬੋਲੀ ਜਾਂਦੇ ਬਈ, 6.5 ਤੇ 7 ਆ ਪੁਆਇੰਟ ਜਿਹੜੇ ਹੋਣਗੇ।
ਤੇ ਚੋਟੀ
ਦੀ ਟੀਮ ਕਹਿੰਦੇ ਚੜ੍ਹਦੇ ਵਾਲੇ ਪਾਸੇ ਆ, ਕੋਟ ਭਾਈ ਦੀ ਟੀਮਾਂ ਸਟੇਜ ਵਾਲੇ ਪਾਸੇ। ਜਿਹੜੀ ਸੰਗਤ ਗਰਾਊਂਡ ਦੇ ਨਾਲ ਦੱਸ ਕੇ ਟੀਮਾਂ ਵੀ ਜ਼ਰੂਰੀ ਆਪਾਂ ਦੱਸਣੀਆਂ ਤੇ ਰਿੰਕੂ। ਔਲਖ ਭੱਠਾ, ਇਹ ਵੀ ਟੀਮਾਂ ਤਿਆਰ ਨੇ ਬਈ। ਪੁਆਇੰਟ ਆਪਾਂ 6.5 ਤੇ 7 ਆ। 21 ਨੂੰ 31 ਪਾਉਂਦਾ ਮੇਰੇ ਵੀਰੋ, 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਆ। ਜੇ ਕੋਈ ਖੰਘ ਖੰਘੇ ਤਾਂ ਖੰਘ ਹਟਾਉਣੀ ਪੈਂਦੀ ਆ, ਖੰਘ ਹਟਾਉਣੀ ਪੈਂਦੀ ਆ। ਟੌਪ ਦਾ ਜੱਫਾ ਲਾਇਆ ਰਾਜਕੁਮਾਰ ਜੀ, ਉਂਗਲ ਖੜ੍ਹੀ ਕੀਤੀ ਅਰਜਨ ਤੀਰ ਨੂੰ। ਨੰਬਰ ਕਹਿੰਦੇ ਬੋਦੀ ਵਾਲੇ ਦੇ ਖਾਤੇ ਜੁੜ ਗਿਆ। ਬੋਦੀ ਵਾਲੇ ਦੇ ਘਾਘੇ ਦੇ ਵੀ ਚਰਚੇ ਰਹੇ ਆ, ਟੌਪ ਦਾ ਜਾਫੀ ਰਿਹਾ। ਕਿਉਂ ਫਿੱਟੂ ਬਾਈ? ਕਹਿੰਦੇ ਦੁਨੀਆ ਦਾ ਸਟਾਰ, ਕਹਿੰਦੇ ਬਾਹਲਾ ਜਾਫੀ ਸੀ ਟੌਪ ਦਾ, ਕਹਿੰਦੇ ਘਾਘਾ ਬੋਦੀ ਵਾਲੇ ਵਾਲਾ ਮੇਰੇ ਵੀਰੋ। ਇਧਰੋਂ ਫੇਰ ਹੋ ਗਈ ਹੱਥ ਜੋੜੀ। ਆਹ ਮੁੰਡਾ ਕੁੰਡਲ ਵਾਲਾ ਪਿਆ ਸੀ ਪਰ ਟੁੱਟ ਕੇ, ਪਰ ਨੰਬਰ ਰੇਡਰ ਦੇ ਖਾਤੇ ਜੁੜ ਗਿਆ। ਅਗਲੀਆਂ ਟੀਮਾਂ ਤਿਆਰ ਆ ਜੀ ਦੋਵੇਂ।
ਤਿਆਰ। ਜੋੜਕੀ ਦੀ ਟੀਮ ਆ ਗਈ ਤੇ ਔਲਖ ਭੱਠਾ, ਇਹ ਟੀਮਾਂ ਵੀਰੇ ਆ ਜਾਣ।